Punjab ਸਰਕਾਰ ਵੱਲੋਂ ਆਈਏਐਸ PCS ਦੀਆਂ ਤਿੰਨ ਸੌ ਬਾਈ
ਸਾਡੇ ਨੇੜਲੇ ਪਿੰਡ ਚੂੜ ਦੇ ਵਿੱਚ ਭਗਵੰਤ ਮਾਨ ਵੱਲੋਂ ਮੁਹਿੰਮ ਤਹਿਤ ਪਿੰਡ ਪਿੰਡ ਦੇ ਵਿੱਚ ਜਾ ਕੇ ਕੈਂਪ ਲਗਾਏ ਜਾ ਰਹੇ ਹੈ, ਜਿਹੜੇ ਕਿ ਕਦੇ ਵੀ ਸਾਨੂੰ ਦੇਖਣ ਨੂੰ ਨਹੀਂ ਮਿਲਿਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਯਤਨਾਂ ਨਾਲ ਲੋਕਾਂ ਦੀ ਸਰਕਾਰੀ ਦਫ਼ਤਰਾਂ 'ਚ ਖੱਜਲ ਖੁਆਰੀ ਖਤਮ ਹੋ ਗਈ ਹੈ। ਹੁਣ ਪੰਜਾਬ ਵਾਸੀਆਂ ਨੂੰ ਆਪਣੇ ਕੰਮਾਂ ਲਈ ਸਰਕਾਰੀ ਦਫ਼ਤਰਾਂ ਦੇ ਗੇੜੇ ਮਾਰਨ ਦੀ ਲੋੜ ਨਹੀਂ ਪੈਂਦੀ, ਸਗੋਂ ਮੁਹੱਲਿਆਂ ਦੇ ਵਿੱਚ ਹੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ ਸਕੀਮ ਤਹਿਤ ਕੈਂਪ ਲਗਾਏ ਜਾ ਰਹੇ ਹਨ, ਜਿੱਥੇ ਲੋਕਾਂ ਨੂੰ ਤਰਤਾਲੀ ਨਾਗਰਿਕ ਕੇਂਦਰਿਤ ਸੇਵਾਵਾਂ ਉਹਨਾਂ ਦੀਆਂ ਬਰੂਹਾਂ ਤੇ ਪ੍ਰਦਾਨ ਕੀਤੀਆਂ ਜਾ ਰਹੀਆਂ ਹਨ। ਇਹਨਾਂ ਕੈਂਪਾਂ 'ਚ ਸੰਬੰਧਿਤ ਅਧਿਕਾਰੀ ਅਤੇ ਕਰਮਚਾਰੀ ਮੌਜੂਦ ਰਹਿੰਦੇ ਹਨ, ਜਿਸ ਕਰਕੇ ਬਿਨਾਂ ਖੱਜਲ ਖੁਆਰੀ ਦੇ ਨਾਗਰਿਕਾਂ ਦੀਆਂ ਸਮੱਸਿਆਵਾਂ ਦਾ ਤੁਰੰਤ ਹੱਲ ਹੋ ਰਿਹਾ ਹੈ। ਹੁਣ ਤੱਕ ਹਜ਼ਾਰਾਂ ਲੋਕ ਇਸ ਦਾ ਫਾਇਦਾ ਲੈ ਚੁੱਕੇ ਹਨ। ਇਸ ਸਕੀਮ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ ਇੱਕ ਸਿਫਰ ਸੱਤ ਛੇ ਜਾਰੀ ਕੀਤਾ ਗਿਆ ਹੈ, ਜਿਸ ਤੇ ਕਾਲ ਕਰਕੇ ਆਪਣੀ ਸਹੂਲਤ ਅਨੁਸਾਰ ਪੂਰਵ ਮੁਲਾਕਾਤ ਦਾ ਸਮਾਂ ਵੀ ਤੈਅ ਕੀਤਾ ਜਾ ਸਕਦਾ ਹੈ।
ਦਸ ਛਿਹੱਤਰ ਨੰਬਰ ਹੈ, ਤੁਸੀਂ ਡਾਇਲ ਕਰੋਗੇ, ਮੂਹਰੋਂ ਸਰਕਾਰੀ ਅਫਸਰ ਚੱਕੂਗਾ। ਤੁਸੀਂ ਕਹੋਗੇ ਜੀ ਮੈਂ ਪ੍ਰਮਾਣ ਪੱਤਰ ਬਣਾਉਣਾ, ਮੈਨੂੰ ਜੀ ਫਲਾਨੇ ਸਰਟੀਫਿਕੇਟ ਦੀ ਲੋੜ ਹੈ, ਤੁਹਾਡੇ ਘਰੇ ਆ ਜਾਊਗਾ। ਉਹਦੇ ਕੋਲੇ ਸਾਰਾ ਕੰਪਿਊਟਰ ਹੋਊਗਾ, ਉਹਦੇ ਕੋਲੇ ਅੰਗੂਠਾ ਜਾਂ ਸਾਈਨ ਲਵਾਉਣ ਵਾਸਤੇ ਬਾਇਓਮੀਟ੍ਰਿਕ ਡਾਕੂਮੈਂਟ ਹੋਣਗੇ। ਤੀਜੇ, ਚੌਥੇ ਜਾਂ ਦੂਜੇ ਦਿਨ ਤੁਹਾਡੇ ਘਰੇ ਆ ਕੇ ਫੜਾ ਕੇ ਜਾਊਗਾ।
ਪੋਸਟਾਂ ਜਿਹੜੀਆਂ ਗਈਆਂ ਇੱਕ ਵਾਰ ਫੇਰ ਕੱਢ ਦਿੱਤੀਆਂ ਗਈਆਂ ਨੇ, ਕਿਉਂਕਿ ਕਾਫੀ ਸਮੇਂ ਦੇ ਬਾਅਦ ਜਿਹੜੀਆਂ ਗਈਆਂ ਇਹ ਪੋਸਟਾਂ ਕੱਢੀਆਂ ਗਈਆਂ ਨੇ। ਔਰ ਜਿਹੜੇ ਆਈਏਐਸ PCS ਜਿਨ੍ਹਾਂ ਨੂੰ ਤਿਆਰ ਕਰਦੇ ਨੇ, ਸਟੇਟ ਅਵਾਰਡ ਵਿਨੋਦ ਸ਼ਰਮਾ ਜੀ ਸਾਡੇ ਨਾਲ ਮੌਜੂਦ ਨੇ ਪਟਿਆਲਾ ਤੋਂ, ਕਿਉਂਕਿ ਇਹਨਾਂ ਨੂੰ ਦੋ ਹਜ਼ਾਰ ਅੱਠ ਦੇ ਵਿੱਚ ਸਟੇਟ ਅਵਾਰਡ ਮਿਲਿਆ ਸੀ। ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਅਵਾਰਡ ਦਿੱਤਾ ਸੀ, ਕਿਉਂਕਿ ਇਹਨਾਂ ਨੇ ਹੀ ਜਿਹੜੇ ਆਈਏਐਸ PCS ਸਭ ਤੋਂ ਜ਼ਿਆਦਾ ਪਟਿਆਲੇ ਦੇ ਵਿੱਚੋਂ ਬਣਾ ਕੇ PCS ਅਫਸਰ ਜਿਹੜੇ ਹੈਗੇ ਨੇ ਉਹ ਬਣਾਏ ਨੇ। ਸਾਡੇ ਨਾਲ ਵਿਨੋਦ ਸ਼ਰਮਾ ਜੀ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਵਿਨੋਦ ਜੀ, ਇੱਕ ਵਾਰ ਫਿਰ ਪੰਜਾਬ ਸਰਕਾਰ ਨੇ ਆਈਏਐਸ PCS ਦੀਆਂ ਪੋਸਟਾਂ ਤਿੰਨ ਸੌ ਬਾਈ ਕੱਢ ਦਿੱਤੀਆਂ ਨੇ। ਤੁਸੀਂ ਪੜ੍ਹਾਈ ਕਰਾਉਂਦੇ ਹੋ ਤੇ ਐਡੇ ਵੱਡੇ ਅਹੁਦਿਆਂ ਤੇ ਪਹੁੰਚਾਉਂਦੇ ਹੋ, ਤੇ ਕਿਸ ਤਰ੍ਹਾਂ ਦੇਖ ਰਹੇ ਹੋ ਕਿ ਹੁਣ ਫੇਰ ਦੁਬਾਰਾ ਤੋਂ ਇੱਕ ਵਾਰ ਫੇਰ ਸ਼ੁਰੂ ਹੋ ਗਿਆ ਇਹ ਕੰਮ ਕਿ ਆਈਏਐਸ PCS ਅਫਸਰਾਂ ਨੂੰ ਤਿਆਰੀ ਕਰਵਾ ਕੇ ਤੁਹਾਡੇ ਕੋਲ ਬੱਚੇ ਆ ਰਹੇ ਨੇ, ਪਹੁੰਚਣਗੇ ਉੱਥੇ?
ਇਹ ਪੰਜ ਸਾਲ ਦੇ ਬਾਅਦ ਇੰਨੀਆਂ ਵੈਕੈਂਸੀ, ਪੰਜ ਸਾਲ ਦੇ ਬਾਅਦ ਵੈਕੈਂਸੀਜ਼ ਆਈਆਂ PCS ਦੀਆਂ ਜੀ, ਸਮਝੇ ਨਾ। ਔਰ ਬੱਚਿਆਂ ਨੂੰ, ਯੰਗ ਜਨਰੇਸ਼ਨ ਦਾ ਤੇ ਉਹਨਾਂ ਨੂੰ ਬਹੁਤ ਵਧੀਆ ਮੌਕਾ ਮਿਲਿਆ, ਸਮਝੇ ਨਾ, ਔਰ ਉਰੇ ਪਹੁੰਚਣ ਦਾ। ਹਾਈਐਸਟ ਸਟੇਟ ਹੈ state government the P C S and allied services, ਸਮਝੇ ਨਾ। ਔਰ ਬਸ ਪੈਸ਼ਨ ਚਾਹੀਦਾ ਬੱਚੇ ਦੇ ਅੰਦਰ, ਜਨੂੰਨ ਚਾਹੀਦਾ ਹੈ ਨਾ, ਔਰ ਕੋਈ ਜ਼ਿਆਦਾ ਔਖਾ ਨਹੀਂ ਹੈ ਨਾ। ਅਗਰ ਬੱਚਾ ਇੰਟੈਲੀਜੈਂਟ ਹੈ, ਮਿਹਨਤੀ ਹੈ ਨਾ, ਔਰ ਵਨ ਸਾਈਡਡ ਗੋਲ ਹੈ ਉਹਦਾ, he or she can achieve very easily, ਸਮਝੇ ਨਾ।
ਜਿਸ ਤਰ੍ਹਾਂ ਕਿ I S P C S ਦੀ ਪੜ੍ਹਾਈ ਵਾਸਤੇ ਪਹਿਲੇ ਕਿੱਥੋਂ ਸਟਾਰਟਿੰਗ ਕਰਨੀ ਪੈਂਦੀ ਹੈ, ਕਿੱਥੋਂ ਕਿ ਅ, ਬੱਚਾ ਪੜ੍ਹੇ, ਪਲੱਸ ਟੂ ਤੋਂ ਬਾਅਦ ਆਵੇ ਜਾਂ ਕਿ ਕਿਸ ਤਰ੍ਹਾਂ, ਕਿਹੜੀ ਕਿਹੜੀ ਪੜ੍ਹਾਈ?
Real time is ten plus two. After ten plus two ਦੇ ਬਾਅਦ ਬੱਚਾ ਸਟਾਰਟ ਕਰੇ। ਬੈਟਰ ਹੈ ਕਿ ਉਹ ਹਿਊਮੈਨਿਟੀ, ਜਿਹੜੇ I A S oriented, P C S oriented ਬੱਚੇ ਹੈ, they must go for humanities, ਸਮਝੇ ਨਾ, ਕਿਉਂਕਿ ਇਹੀ ਪੇਪਰ ਬਾਅਦ ਮਾ ਹਿਸਟਰੀ, ਸੋਸ਼ਲੋਜੀ, ਇਕੋਨਮੀ, ਜੀਓਗ੍ਰਾਫੀ ਜਿਹੜੇ ਹੈ, ਇਹ ਬਹੁਤ ਜ਼ਿਆਦਾ ਕਾਊਂਟ ਕਰਦੇ ਹੈ, I A S ਦੇ ਅੰਦਰ ਵੀ, P C S ਦੇ ਅੰਦਰ, ਸਮਝੇ ਨਾ। So proper time is after ten plus two, ਤੇ ਟੈਨ ਪਲੱਸ ਟੂ ਦੇ ਬਾਅਦ ਬੱਚਾ ਵਨ ਸਾਈਡਡ ਕਨਵਿਕਸ਼ਨ ਦੇ ਨਾਲ ਚਲੇ ਨਾ, ਔਰ most of them get the result, ਸਮਝੇ ਨਾ।
ਅ, ਅੰਦਾਜ਼ਨ ਕਿੰਨਾ ਕੁ ਖਰਚਾ ਆ ਜਾਂਦਾ ਜਿਸ ਤਰ੍ਹਾਂ ਕਿ ਆਪਾਂ I S P C S ਦੀ ਪੜ੍ਹਾਈ ਨੂੰ ਸ਼ੁਰੂ ਕਰਦੇ ਆ ਤੇ ਬੱਚਾ ਕਿ ਕਿੰਨਾ ਖਰਚਾ ਮਿਨੀਮਮ ਲਗਾ ਕੇ ਚੱਲੇ ਤੇ ਕਿਸ ਤਰ੍ਹਾਂ?
ਤਿੰਨ ਸਾਲ ਦਾ ਲਾ ਲਓ ਤੁਸੀਂ ਜਿੰਨਾ, ਤਿੰਨ ਸਾਲ ਦਾ forty thousand, thirty five to forty thousand, ਸਮਝੇ ਨਾ। ਪੈਂਤੀ, ਹਾਂ, ਨਹੀਂ ਨਹੀਂ, ਟੋਟਲ ਨਹੀਂ, ਮੈंने ਟੋਟਲ ਪੈਂਤੀ ਤੋਂ ਚਾਲੀ ਹਜ਼ਾਰ ਰੁਪਇਆ ਜਿਹੜਾ ਹੈ ਉਹ ਬੱਚੇ ਨੂੰ ਕੋਸਟ ਕਰਦਾ, ਸਮਝੇ ਨਹੀਂ। ਔਰ ਇੱਕ ਦੋ ਦਿਨ ਨਿਊਜ਼ ਪੇਪਰ ਪੜ੍ਹਨੇ ਪੈਂਦੇ ਆ ਬੱਚੇ ਨੂੰ, ਇਕਨੋਮਿਕ ਟਾਈਮਸ, ਹਿੰਦੂ, ਜਨਾ ਇੱਕ ਅੱਧਾ ਮੈ ਮੈਗਜ਼ੀਨ ਲਾ ਲੇ ਬੱਚਾ, ਯੋਜਨਾ ਹੈ, ਟਾਈਮਸ ਨਾਓ, ਜਨਾ ਇਹ ਬੱਚਾ ਪੜ੍ਹੇ ਰੈਗੂਲਰਲੀ, ਜਨਾ ਦੇ ਗੈਟ ਥਰੂ, ਜਨਾ। ਥੋੜ੍ਹਾ ਜਿਹਾ ਬੱਚੇ ਨੂੰ ਸਮਾਰਟਫੋਨ ਨੂੰ ਜੁਡੀਸ਼ੀਅਸਲੀ ਯੂਜ਼ ਕਰਨਾ ਚਾਹੀਦਾ, ਓਨਲੀ ਫॉर ਸਟੱਡੀ ਪਰਪਸ।
ਗੱਲ ਕੀਤੀ ਪਟਿਆਲਾ ਦੇ ਵਿੱਚ I S P C S ਜਿਹੜੇ ਅਫਸਰ ਨੇ, ਉਹ ਤੁਹਾਡੇ ਕੋਲ ਪੜ੍ਹਾਈ ਕਰਕੇ ਤਿਆਰ ਹੋ ਕੇ ਗਏ ਨੇ, ਕਿੰਨੇ ਕੁ ਜਿਹੜੇ ਅਫਸਰ ਤਿਆਰ?
ਇਹ ਮੇਰੇ ਅੱਜ ਤੱਕ ਪੰਜ ਸੌ ਦੇ ਉੱਤੇ I A S allied services ਦੇ ਅਫਸਰ ਔਰ more than eighty percent of the P C S officials in the whole state have been my students. Most of my students, several students have been of the rank of uh, Chief Secretary, then uh, D G P level even, like Anil Tiwari, then ਆਪਣਾ ਬਹੁਤ ਵੱਡੇ ਵੱਡੇ ਅਫਸਰ ਹੁੰਦੇ ਨੇ, ਕਈ ਸਟੇਟਾਂ ਦੇ ਹੁਣ ਵੀ ਚੀਫ ਸੈਕਟਰੀ ਹੈ, ਡੀਜੀਪੀ ਹੈ, ਸਮਝੇ ਨਹੀਂ, they have been my students then, and I am proud of
ਜਿਸ ਤਰ੍ਹਾਂ ਪ- ਤੁਸੀਂ ਪ੍ਰਾਊਡ ਕਰ ਰਹੇ ਕਿ ਹੁਣ ਜਿਸ ਤਰ੍ਹਾਂ ਪਟਿਆਲਾ ਦੀ ਗੱਲ ਕੀਤੀ ਹੈ, ਪਟਿਆਲਾ ਦੇ ਵੀ ਹਰਚਰਨ ਸਿੰਘ ਭੁੱਲਰ ਡੀ ਡੀਆਈਜੀ ਨੇ ਜਿਹੜੇ ਹੈਗੇ ਨੇ, ਉਹ ਤੁਹਾਡੇ ਕੋਲ ਪੜ੍ਹਾਈ ਕਰਕੇ ਗਏ ਨੇ ਜਾਂ ਏਡੀਸੀ ਮੈਡਮ ਨੇ ਉਹ ਕਰਕੇ ਗਏ ਨੇ, ਹੋਰ ਵੀ ਕਈ ਕਾਫੀ ਅੱਛੇ ਅਫਸਰ ਤੇ ਆ ਕੇ ਮਿਲਦੇ ਵੀ ਨੇ ਤੇ ਕਿ ਕਿ ਆਹ ਜੀ ਸਰ, ਮੈਂ ਅੱਜ ਇੱਥੇ ਅ, ਆਪਣਾ ਇਸ ਅਹੁਦੇ ਤੇ ਮੈਂ ਪਹੁੰਚ ਚੁੱਕੀ।
ਇਹ ਜਦੋਂ ਵੀ ਉਹਨਾਂ ਨੂੰ ਅਸੀਂ ਅਹ, ਕਿਸ- ਕਹੀਦਾ ਜੈਨੂਇਨ ਟਾਸਕ ਵਾਸਤੇ, they do it immediately. Then busy ਅਫਸਰ ਹੁੰਦੇ ਹੈ, ਨਹੀਂ ਅਸੀਂ ਉਹਨਾਂ ਨੂੰ ਤੰਗ ਕਰੀਦਾ ਉਹ ਫ੍ਰੀਕੁਐਂਟਲੀ ਆਵੇਂ then, but whenever I visit them or I ring them, they immediately do the needful task. Then ਜੋ ਜੈਨੂਇਨ ਕੰਮ ਹੁੰਦਾ ਹੈ, ਜੈਨੂਇਨ ਕੰਮ ਹੀ ਕਹੀਦਾ ਬੱਚੇ ਦਾ, ਕਿਸੇ ਦਾ ਵੀ, then that is immediately done.
ਔਰ ਜਿਸ ਤਰ੍ਹਾਂ ਕਿ ਹੁਣ ਅ, ਪੰਜਾਬ ਸਰਕਾਰ ਨੇ ਪੋਸਟਾਂ ਕੱਢ ਦਿੱਤੀਆਂ ਤਿੰਨ ਸੌ ਬਾਈ, ਤੇ ਹੁਣ ਬੱਚੇ ਜਿਹੜੇ ਹੈਗੇ ਨੇ ਤੁਹਾਡੇ ਕੋਲ ਪੜ੍ਹਾਈ ਕਰ ਰਹੇ ਨੇ, ਉਹ ਪੇਪਰ ਲਈ ਤਿਆਰ ਹੀ ਨੇ। ਹੁਣ ਅੱਗੇ ਅੱਗੇ ਜਿਹੜੀ ਪੇਪਰ ਲਈ ਤਿਆਰੀ ਹੈ ਉਹਨਾਂ ਦੀ?
ਜਿਹੜੇ ਬੱਚੇ ਆਈਏਐਸ ਦੀ ਤਿਆਰੀ ਕਰ ਰਹੇ ਥੇ ਪਿਛੇ ਦੋ ਦੋ ਸਾਲ ਤੋਂ, they are well prepared for P C S. ਜਿਹੜੇ ਬਿਗਨਰ ਹੈ, they will have to work very hard. So time is very short, just only three months have been there. ਤਿੰਨ ਮਹੀਨੇ ਦੇ ਅੰਦਰ they will have to work very very hard. Then but those who are working, those who are uh, preparing for the last two or three years, they are best set for uh, P C S.
ਚਲੋ ਜੀ, ਆਪਣੇ ਥੋੜਾ ਐਕਸਪੀਰੀਅੰਸ ਦੱਸੋ, ਕਿਉਂਕਿ ਉਹ ਹੋਰ ਵੀ ਜਿਹੜੇ ਲੋਕ ਨੇ, ਪ- ਕਿਉਂਕਿ ਪੋਸਟਾਂ ਦੇ ਹੁਣ ਲਗਾਤਾਰ ਜਿਹੜੇ ਪੰਜਾਬ ਸਰਕਾਰ ਨੇ ਹੁਣ ਕੱਢੀਆਂ ਨੇ ਕਿ ਕਿ ਅੱਗੇ ਵੀ ਕੱਢ ਸਕਦੀਆਂ ਨੇ। ਹੋਰ ਬੱਚੇ ਤੁਹਾਡੇ ਨਾਲ ਕਿਸ ਤਰ੍ਹਾਂ ਜੁੜਨ ਤੇ ਕਿਸ ਤਰ੍ਹਾਂ ਉਹਨਾਂ ਨੂੰ ਪੜ੍ਹਾਈ ਕਰਾਉਂਦੇ ਹੋ ਤੁਸੀਂ, ਕਿ ਕਿਸ ਤਰ੍ਹਾਂ ਅ, ਘਰ ਦੇ ਵਿੱਚ ਬੁਲਾ ਕੇ ਜਾਂ ਕਿਸ ਤਰ੍ਹਾਂ ਟਿਊਸ਼ਨ ਵਗੈਰਾ ਕ- ਕਿਸ ਤਰ੍ਹਾਂ ਲੱਗਦੀ ਹੈ ਉਹਨਾਂ ਦੀ?
ਐਕਚੁਅਲੀ ਇਹ ਬੱਚਿਆਂ ਨੇ then ਉਹਨਾਂ ਨੂੰ ਮੋਟੀਵੇਟ ਕਰੀਦਾ। Motivation is a very important factor then ਕਿ you can do it. ਮੇਰਾ ਪਰਸਨਲ ਐਕਸਪੀਰੀਅੰਸ ਹੈ the candidate getting less than fifty percent marks in B A then have got very high ranks in I A S, very high ranks, just because of their passion. Then ਅਸੀਂ ਬੱਚੇ ਮਾ ਜਨੂਨ ਹੈ, ਕਨਵਿਕਸ਼ਨ ਹੈ, ਸਮਝੇ ਨਾ, then uh, they are bound to get the result, produce the result.
ਅ, ਪੰਜਾਬ ਸਰਕਾਰ ਜਿਹੜੀ ਦੋ ਹਜ਼ਾਰ ਅੱਠ ਦੇ ਵਿੱਚ ਸੀ ਪ੍ਰਕਾਸ਼ ਸਿੰਘ ਬਾਦਲ ਦੀ, ਉਹਨਾਂ ਵੱਲੋਂ ਤੁਹਾਨੂੰ ਸਟੇਟ ਅਵਾਰਡ ਵੀ ਦਿੱਤਾ ਗਿਆ ਤੇ ਉਹ ਕੁਛ ਅ, ਖਾਸ ਸੀ ਜਿਹੜਾ ਕਿ ਕਿ, ਅ, ਦਿ- ਜਦੋਂ ਦਿੱਤਾ ਗਿਆ ਤੁਹਾਨੂੰ?
ਆਨਰ ਕੀਤਾ ਮੇਰਾ, ਕਿਉਂਕਿ thrice I A S topper have been my student, Ashutosh Jindal, Anku Garg, Guni Tej. Then he has been Deputy Commissioner Ropar on deputation ਤੇ, otherwise he of uh, Karnataka cadre. India Punjab में रही तीन साल ਉਹ। She was second in India. Lately twenty twenty-two ਦੇ ਅੰਦਰ ਨਵਾਂ ਬੱਚੇ ਦਾ ਇਹਦਾ Gamini Singla, she has got the U P cadre, then now S D M Moradabad. Then the all the uh, exceptional candidates. Then ਇਹਨਾਂ ਦੀ recognition ਥੀ ਅਹ, ਤਿੰਨ I A S toppers the, uh, Guni Tej the. His, her father has been um, Punjabi Tribune ਦੇ ਐਡੀਟਰ ਥੇ ਉਹ ਮਿਸਟਰ ਤੇਜ, ਉਹਨਾਂ ਦੀ ਡਾਟਰ ਥੀ ਗੁਨੀ ਤੇਜ ਨਾ, ਔਰ ਉਸਨੂੰ ਰੈਕਗਨੀਸ਼ਨ ਦਿੱਤੀ ਪੰਜਾਬ ਗਵਰਨਮੈਂਟ ਨੇ। Then it was big honour for me.
ਸੋ ਇਸ ਸਨ ਪਟਿਆਲਾ ਤੋਂ ਵਿਨੋਦ ਸ਼ਰਮਾ ਜੀ, ਸਟੇਟ ਅਵਾਰਡੀ, ਜਿਨ੍ਹਾਂ ਨੇ ਅੱਜ ਤੱਕ ਜਿਹੜੇ ਹੈਗੇ ਨੇ ਕਾਫੀ ਜ਼ਿਆਦਾ ਜਿਹੜੇ ਹੈਗੇ ਨੇ ਆਈਏਐਸ, PCS ਅਫਸਰ ਬਣਾ ਕੇ ਭੇਜੇ, ਈਵਨ ਕਿ ਚੀਫ ਸੈਕਟਰੀ ਤੱਕ ਜਿਹੜੇ ਹੈਗੇ ਨੇ ਕਾਫੀ ਜਗ੍ਹਾ ਤੇ ਅ, ਲੱਗੇ ਹੋਏ ਨਜ਼ਰ ਆ ਰਹੇ ਨੇ ਤੇ ਇਹਨਾਂ ਦਾ ਆਸ਼ੀਰਵਾਦ ਦੇ ਨਾਲ ਹੀ ਜਿਹੜਾ ਹੈਗਾ ਕਿ ਇਸ- ਇਸ ਮੁਕਾਮ ਤੇ ਬੈਠ ਕੇ ਜਿਹੜਾ ਹੈਗਾ ਕਿ ਉਹ ਅੱਜ ਦੇਸ਼ ਤੇ ਪੰਜਾਬ ਦੀ ਜਿਹੜੀ ਹੈਗੀ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਨੇ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।